3 ਦਿਨ ਪਹਿਲਾਂ ਗੁਲਦਸਤਾ ਲੈ ਕੇ ਕੀ ਆ ਦਿੱਲੀ ਪਹੁੰਚਦੇ ਆ ਬੀਬਾ ਜੀ। ਇਹਦਾ ਮਤਲਬ ਕੀ ਸੀ ਵੀ ਦਿੱਲੀ ਨਾਲ ਟਿਊਨਿੰਗ ਸੈੱਟ ਆ, ਕਿਤੇ ਨਾ ਕਿਤੇ ਟਿਊਨਿੰਗ ਪੰਜਾਬ ਕੰਨੀ ਹੱਲੀ ਵੀ ਆ। ਤੇ ਜਿੱਥੋਂ ਤੱਕ ਇਹ ਮੈਂ ਕਿ ਅਸਤੀਫੇ ਦਾ ਮਸਲਾ ਜੇ ਸਿਆਸਤ ਦੇ ਤੌਰ ਤੇ ਸਮਝੀਏ ਤਾਂ ਮੈਨੂੰ ਇਹ ਲੱਗਦਾ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਆਈ ਆ, ਸਾਰਾ ਕੁਝ ਹੀ ਕੀ ਆਮ ਆਦਮੀ ਪਾਰਟੀ ਦੇ ਦਿੱਲੀ ਵਾਲੇ ਜਿਹੜੇ ਆਕਾ ਨੇ ਨਾ ਉਹਨਾਂ ਦਾ ਉਹਦੇ ਤੇ ਖੜਾ, ਉਹਨਾਂ ਨੇ ਪੈਸਾ ਵੀ ਇਕੱਠਾ ਕਰਨਾ, ਗਾਹਾਂ ਦਿਸੀ ਜਾਂਦਾ, ਹਾਲਾਤ ਵੀ ਮਾੜੇ ਹੋਏ ਖੜੇ ਆ। ਤਾਂ ਉਸ ਹਾਲਾਤਾਂ ਨੂੰ ਦੇਖ ਕੇ ਉਹਨਾਂ ਦਾ ਪ੍ਰੈਸ਼ਰ ਜਿਹੜਾ ਹੈਗਾ, ਮੈਨੂੰ ਇਹ ਲੱਗਦਾ ਕਿ ਜਿਵੇਂ ਪਿਛਲੀ ਮੁਲਾਕਾਤ ਹੋਈ ਆ, ਭਗਵੰਤ ਮਾਨ ਦੇ ਜਿਹੜੇ ਹਾਲਾਤ ਨੇ, ਭਗਵੰਤ ਮਾਨ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਮਸਲੇ ਦੇ ਵਿੱਚ ਵੀ ਇੱਕ ਢੰਗ ਨਾਲ ਲਾਂਭੇ ਕਰ ਦਿੱਤਾ ਗਿਆ, ਪਾਵਰਾਂ ਸਾਰੀਆਂ ਖੋਹ ਲਈਆਂ ਗਈਆਂ। ਤਾਂ ਕਿਤੇ ਨਾ ਕਿਤੇ ਭਗਵੰਤ ਮਾਨ ਤੇ ਪ੍ਰੈਸ਼ਰ ਬਣਾਉਣ ਖਾਤਰ ਅਸਤੀਫਾ ਹੋ ਸਕਦਾ। ਸਿਆਸਤ ਦੇ ਵਿੱਚ ਬਹੁਤ ਕੁਝ ਕੀਤਾ ਜਾਂਦਾ, ਬਾਕੀ ਅਸਤੀਫਾ ਪ੍ਰਵਾਨ ਹੋਏ ਤੇ ਪਤਾ ਲੱਗੂਗਾ। ਤੇ ਬਾਕੀ ਸਟੇਟਮੈਂਟਸ ਜਿਹੜੀਆਂ ਦੇਣਗੇ ਬੀਬਾ ਜੀ ਨੇ ਅਜੇ ਤੱਕ ਕੀ ਇੱਕ ਗੱਲ ਕਹਿ ਕੇ ਸਾਰਤਾ, ਉਹ ਕਹਿੰਦੇ ਜੀ ਮੈਨੂੰ ਉਮੀਦ ਆ ਵੀ ਪੰਜਾਬ ਜਿਹੜੀ ਸਰਕਾਰ ਆ ਇਹ ਲੋਕਾਂ ਦੇ ਉਹਦੇ ਖਰੀ ਉਤਰੂਗੀ। ਯਾਰ ਸ਼ਰਮ ਕਰੋ ਤੁਸੀਂ, ਕੀ ਆ 3 ਸਾਲ ਰਾਜ ਭਾਗ ਹੰਢਾ ਕੇ ਜੇ ਉਮੀਦ ਦੀ ਗੱਲ ਕਰਦੇ ਹੋ, ਕਿੱਥੇ ਇਹ ਕਹਿਣਾ ਸੀ ਵੀ ਹਾਂਜੀ ਆਮ ਆਦਮੀ ਪਾਰਟੀ ਪੂਰੇ ਕਰੂ ਲੋਕਾਂ ਨਾਲ ਕੀਤੇ ਵਾਅਦੇ। ਤੁਸੀਂ ਉਮੀਦ ਦੀ ਗੱਲ ਕਰਦੇ ਹੋ, ਉਮੀਦ ਤਾਂ ਮੇਰੇ ਵਰਗਾ ਜਾਂ ਕਿ ਉਹ ਪਾਸੇ ਆਸੇ ਆਮ ਲੋਕ ਕਰਦੇ ਆ, ਪਰ ਰੌਲਾ ਇਹ ਆ ਵੀ ਆਮ ਆਦਮੀ ਪਾਰਟੀ ਨੇ ਆਮ ਆਦਮੀ ਦੇ ਪੱਲੇ ਦਿੱਤੇ ਹੀ ਕੱਖ ਨਹੀਂ। ਜਦੋਂ ਪੱਲੇ ਕੁਝ ਨਾ ਪਿਆ ਹੋਵੇ, ਹੁਣ ਲੋਕ ਤਾਂ ਤਰਾਹ ਤਰਾਹ ਕਰੀ ਜਾਂਦੇ ਆ। ਪਰ ਜਿਹੜੀ ਇਹ ਗੱਲ ਚੱਲ ਰਹੀ ਆ ਵੀ 3 ਸਾਲਾਂ ਬਾਅਦ ਅਸਤੀਫਾ ਤਾਂ ਦੇ ਗਏ ਬੀਬਾ ਜੀ, ਹੁਣ ਰੌਲਾ ਇਹ ਕਿ ਸਭ ਤੋਂ ਵੱਧ ਟਰੋਲ ਹੋਣ ਵਾਲਾ ਵੀ ਕੀ ਆ ਬੀਬਾ ਜੀ ਆ ਪੰਜਾਬ ਦੇ ਵਿੱਚ। ਅੱਜ ਵੀ ਲੋਕ ਕੀ ਆ, ਕਿਉਂਕਿ ਸਭ ਤੋਂ ਐਕਟਿਵ ਜਿਹੜੇ ਪੰਜਾਬ 'ਚ ਵਿਰੋਧੀ ਨੇ ਉਹ ਕਿਸਾਨ ਜਥੇਬੰਦੀਆਂ ਵਾਲੇ ਆ। ਉਹ ਜਿਹਨੇ ਚੁਟਕੀਆਂ ਵੱਜੀਆਂ ਨਾ, ਚੁਟਕੀਆਂ ਵੱਜੀਆਂ ਲੋਕਾਂ ਦੇ ਦਿਮਾਗਾਂ 'ਚੋਂ ਨਿਕਲਦੀਆਂ ਨਹੀਂ। ਤਾਂ ਮੈਂ ਕਹਿਣਾ ਵੀ ਇਹ ਜਿਹੜੇ ਸਾਰੇ ਆ ਇਹ ਡਰਾਮੇ ਹੋ ਰਹੇ ਆ ਸਿਆਸਤ ਦੇ ਵਿੱਚ, ਤੇ ਇਹਨਾਂ ਡਰਾਮਿਆਂ ਨੂੰ ਜਿਹੜੇ ਲੋਕ ਬੜੀ ਛੇਤੀ ਸਮਝਣ ਲੱਗ ਗਏ। ਹੁਣ ਲੋਕ ਕੀ ਆ ਮੂਰਖ ਨਹੀਂ ਹੈਗੇ।